ਪੰਜਾਬ ਸਰਕਾਰ ਦੇ ਰੈਗੂਲਰ ਮੁਲਾਜ਼ਮ ਅਤੇ ਰਿਟਾਇਰਡ ਮੁਲਾਜ਼ਮ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੁੱਖ ਮੰਤਰੀ ਭਗਵੰਤ ਮਾਨ ਜੋ ਮੁਲਾਜ਼ਮ 10 ਸਤੰਬਰ ਨੂੰ ਮੀਟਿੰਗ ਹੋਣੀ ਸੀ, ਜਿਸ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਨੀ ਸੀ ਕਿ 2016 ਤੋਂ ਪੇ ਕਮਿਸ਼ਨ ਦੇ ਏਰੀਅਰ ਦੇਣ ਸੰਬੰਧੀ, 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਮਹੀਨਾ ਲਾਗੂ ਕਰਨ ਸੰਬੰਧੀ, ਪੁਰਾਣੀ ਪੈਨਸ਼ਨ ਸਕੀਮ ਨੇ 1972 ਅਨੁਸਾਰ ਲਾਗੂ ਕਰਨ ਸੰਬੰਧੀ, ਜੋ ਕਰਨ ਦੇ 2004 ਤੋਂ ਬਾਅਦ ਭਰਤੀ ਹੋਏ ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਸੰਬੰਧੀ, ਇਸ ਤਰ੍ਹਾਂ ਹੀ ਜੋ ਮਿਡ ਡੇ ਮੀਲ ਵਰਕਰ, ਆਸ਼ਾ ਵਰਕਰਾਂ ਨੂੰ ਮਾਣ ਭੱਤੇ ਵਿੱਚ ਵਾਧਾ ਕਰਨ ਸੰਬੰਧੀ, 17/7/2020 ਛੇਵਾਂ ਪੈਨਸ਼ਨ ਲਾਗੂ ਕਰਨ ਸੰਬੰਧੀ ਅਤੇ 15/15 ਦਾ ਨੋਟੀਫਿਕੇਸ਼ਨ ਰੱਦ ਕਰਕੇ ਪਰਮਿਸ਼ਨ ਮੁਲਾਜ਼ਮਾਂ ਦਾ ਏਰੀਅਰਸ ਦੇਣ ਸੰਬੰਧੀ ਤੇ ਉਹਨਾਂ ਨੂੰ ਤਨਖਾਹ ਫਿਕਸ ਕਰਨ ਸੰਬੰਧੀ ਜੋ ਗੱਲਬਾਤ ਹੋਣੀ ਸੀ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਕਰਨ ਸੰਬੰਧੀ। ਪਰ ਜੋ ਅੱਜ ਦੀ ਮੀਟਿੰਗ ਸੀ 10 ਸਤੰਬਰ ਦੀ, ਮੁੱਖ ਮੰਤਰੀ ਨੇ ਉਹ ਅੱਗੇ ਪਾ ਦਿੱਤੀ ਗਈ ਹੈ। ਪਰ ਮੁਲਾਜ਼ਮਾਂ 'ਚ ਬਹੁਤ ਰੋਸ ਹੈ, ਕਿਉਂਕਿ ਫਗਵਾੜੇ ਵਿੱਚ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰੂੰਗਾ ਜਲਦੀ, ਪਰ ਮੀਟਿੰਗ 7 ਵਜੇ ਅੱਗੇ ਪਾ ਦਿੱਤੀ ਗਈ ਹੈ ਜੀ, ਜਿਸ ਕਰਕੇ ਮੁਲਾਜ਼ਮਾਂ 'ਚ ਬਹੁਤ ਰੋਸ ਆ। ਦੂਜੇ ਪਾਸੇ ਆਪਾਂ ਗੱਲ ਕਰੀਏ, ਕਿਉਂਕਿ ਮੁਲਾਜ਼ਮਾਂ ਨੇ ਸੈਕਟਰ 39 ਦੇ ਵਿੱਚ ਮਹਾਂ ਰੈਲੀ ਕੀਤੀ ਗਈ। ਮਹਾਂ ਰੈਲੀ ਤੋਂ ਕਰਨ ਤੋਂ ਬਾਅਦ 3 ਸਤੰਬਰ ਨੂੰ ਉਸ ਤੋਂ ਬਾਅਦ ਮੜਕਾ ਚੌਂਕ ਵੀ ਜਾਮ ਕੀਤਾ ਗਿਆ ਸੀ, ਜਿਸ ਮੜਕਾ ਚੌਂਕ 'ਤੇ ਧਰਨਾ ਲਾਇਆ ਮੁਲਾਜ਼ਮ, ਉੱਥੇ OSD ਆਪ ਆਇਆ, ਉਹਨੇ ਕਿਹਾ ਕਿ ਤੁਹਾਡੀ ਮੀਟਿੰਗ ਮੈਂ 10 ਸਤੰਬਰ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਰਵਾਊਂਗਾ। ਇੱਕ ਪੱਤਰ ਵੀ ਦਿੱਤਾ ਸੀ, ਪਰ 10 ਸਤੰਬਰ ਜੋ ਮੀਟਿੰਗ ਉਹ ਵੀ ਅੱਗੇ ਪਾ ਦਿੱਤੀ ਗਈ ਆ, ਜਿਸ ਕਰਕੇ ਮੁਲਾਜ਼ਮ ਬਹੁਤ ਰੋਸ ਆ। ਦੂਜੇ ਪਾਸੇ ਬਿਜਲੀ ਮੰਤਰੀ ਹਰਭਜਨ ਸਿੰਘ ETO ਨਾਲ ਮੀਟਿੰਗ ਹੋਈ ਮੁਲਾਜ਼ਮਾਂ ਦੀ 6 ਸਤੰਬਰ ਨੂੰ, ਕਿਉਂਕਿ ਉਸ ਤੋਂ ਪਹਿਲਾਂ ਮੁਲਾਜ਼ਮਾਂ ਨੇ ਅੰਮ੍ਰਿਤਸਰ ਦੇ ਭਾਈ ਗੁਰਦਾਸ ਨਗਰ ਦੇ ਵਿੱਚ ਜੋ ਬਿਜਲੀ ਮੰਤਰੀ ਹਰਭਜਨ ਸਿੰਘ ETO ਦੀ ਕੋਠੀ ਨੇੜੇ ਧਰਨਾ ਲਾਇਆ ਸੀ। ਉਸ ਤੋਂ ਬਾਅਦ ਜੋ ਮੀਟਿੰਗ ਸੀ 6 ਸਤੰਬਰ ਨੂੰ ਹੁਣ ਹੋ ਚੁੱਕੀ ਹੈ ਜੀ। ਪਰ ਜੋ ਮੀਟਿੰਗ ਹੋਈ 6 ਸਤੰਬਰ ਨੂੰ, ਉਸ ਦੇ ਕੋਈ ਸਰਕੂਲਰ ਨਹੀਂ ਜਾਰੀ ਕੀਤਾ ਗਿਆ, ਇਕੱਲੀਆਂ ਸਹਿਮਤੀਆਂ ਬਣੀਆਂ ਹਨ, ਜਿਸ ਕਰਕੇ ਮੁਲਾਜ਼ਮ ਬਹੁਤ ਰੋਸ ਆ। PSPCL ਦੇ ਮੁਲਾਜ਼ਮ, PSTCL ਦੇ ਮੁਲਾਜ਼ਮਾਂ ਵੱਲੋਂ ਲਗਾਤਾਰ 10 ਸਤੰਬਰ ਤੋਂ ਲੈ ਕੇ 12 ਸਤੰਬਰ ਤੱਕ ਸਮੂਹ ਛੁੱਟੀ ਤੇ ਹਨ ਜੀ। ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ PSEB joint forum ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਪੰਜਾਬ ਨੇ ਫੈਸਲਾ ਕੀਤਾ ਕਿ ਬਿਜਲੀ ਮੰਤਰੀ ਮੀਟਿੰਗ ਦੇ ਵੀ ਲੈਂਦਾ, ਮੀਟਿੰਗ ਕਰ ਵੀ ਲੈਂਦਾ, ਪਰ ਜੋ ਸਹਿਮਤੀਆਂ ਬਣੀਆਂ ਉਸ ਨੂੰ ਲਾਗੂ ਨਹੀਂ ਕਰਦਾ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਆ। ਲਗਾਤਾਰ ਜੋ ਸੰਘਰਸ਼ ਆ PSPCL ਦੀ ਮੈਨੇਜਮੈਂਟ ਵਿਰੁੱਧ ਜਾਂ ਪੰਜਾਬ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੇ ਵਿਰੁੱਧ ਜਾਰੀ ਆ ਜੀ। ਦੁਬਾਰਾ ਮੈਂ ਫੇਰ ਅਪੀਲ ਕਰਦਾ, ਜੋ PSPCL ਦੇ ਮੁਲਾਜ਼ਮਾਂ, PSTCL ਦੇ ਮੁਲਾਜ਼ਮਾਂ ਵੱਲੋਂ ਵੱਧ ਤੋਂ ਵੱਧ ਜੋ ਸਮੂਹ ਛੁੱਟੀ ਲੈ ਕੇ ਇਸ ਵਿੱਚ ਹਾਜ਼ਰ ਹੋ, ਤਾਂ ਕਿ ਆਪਾਂ ਜੋ ਬਿਜਲੀ ਬੋਰਡ ਆ ਉਹਦੇ ਉੱਪਰ ਪ੍ਰਭਾਵ ਪਾ ਕੇ ਆਪਣੀਆਂ ਮੰਗਾਂ ਮਨਵਾ ਸਕੀਏ। ਦੂਜੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਥਰਮਲ ਪਲਾਂਟ ਇੰਪਲਾਈ ਯੂਨੀਅਨ ਤੇ ਚਹਿਲ ਗਰੁੱਪ ਵੱਲੋਂ ਸਾਂਝੇ ਤੌਰ ਤੇ ਥਰਮਲ ਪਲਾਂਟ ਦੇ ਮੇਨ ਗੇਟ ਤੇ ਰੈਲੀ ਕੀਤੀ ਗਈ। ਕਾਫੀ ਭਰਵਾਂ ਹੁੰਗਾਰਾ ਮਿਲਿਆ। ਥਰਮਲ ਪਲਾਂਟ ਦੇ ਜੋ ਮੁਲਾਜ਼ਮ ਹਨ ਜੀ, ਉਹਨਾਂ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ ਛੁੱਟੀਆਂ ਲਈਆਂ ਹਨ, ਜਿਸ ਕਰਕੇ ਹੁਣ ਆਉਣ ਵਾਲੇ ਸਮੇਂ ਆਸ ਕੀਤੀ ਜਾ ਸਕਦੀ ਹੈ ਕਿ PSPCL management ਮੁਲਾਜ਼ਮ ਮੰਗਾਂ ਪੂਰੀਆਂ ਕਰੂਗੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।